ਲੋਕਾਂ ਸਾਹਮਣੇ ਵੱਲ ਨੌਰੀ ਰਾਮਾਇਆ ਤੋਂ ਅੰਦਗੇਟ ਸਾਹਮਣੇ ਪੈਣ ਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀਡੀਪੀਓ ਦਫ਼ਤਰ ਫਲੋਰ ਸਾਹਮਣੇ ਪੱਕਾ ਧੰਨਾ ਦੇ ਛੇਵੇਂ ਦਿਨ ਜੋ ਸ਼ਾਮਲ ਹੋ ਗਿਆ ਅੱਜ ਛੇਵੇਂ ਦਿਨ ਪ੍ਰਾਪਤ ਜਥਬੰਦੀਆਂ ਜਿਵੇਂ ਕਿ ਜਨਰਲ ਮਤੂਰੀ ਨੇ ਤਾਂ ਪੱਟਾ ਮਤੂਰੀ ਵਰਗਾ ਜੁਨੀਆ ਵੱਲੋਂ ਧੰਨੇ ਦੀ ਮਾਤ ਕਰਨ ਦਾ ਐਲਾਨ ਕੀਤਾ ਗਿਆ ਇਸ ਮੌਕੇ ਧੰਨੇ ਦੀ ਗੋਆ ਲੋਕਾਂ ਸਾਹਮਣੇ ਦੇ ਪ੍ਰਧਾਨ ਜਨਹਿਰ ਫਲੋਰ ਵੱਲੋਂ ਕੀਤੀ ਗਈ ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜਦ ਤੱਕ ਪਾਣੀ ਦੀ ਨਿਕਾਸੀ ਦਾ ਪੱਕਾ ਹੱਲ ਨਹੀਂ ਕੱਟਿਆ ਜਾਂਦਾ ਇਹ ਧੰਨਾ ਪੱਕੇ ਤੌਰ ਤੇ ਜਾਰੀ ਰਹੇਗਾ ਉਹਨਾਂ ਦੱਸਿਆ ਕਿ 15 ਜਨਵਰੀ ਨੂੰ ਪ ਅੱਜ ਦੇ ਧਰਨੇ ਵਿੱਚ ਜਨਰਲ ਮਦਦ ਯੂਨੀਅਨ ਪੱਟਾ ਮਜ਼ਦੂਰ ਵਰਕਰ ਜੁਨੀਆ ਦੇ ਆਗੂ ਅਸਕਰ ਸਿੰਘ ਸੰਧੂ ਪਰਮਿੰਦਰ ਫਲਪੋਤਾ ਸੁਨੀਲ ਕੁਮਾਰ ਸੋਦੀ ਖਤਪਾਣਵਾਦੀ ਨੇ ਅੱਜ ਇਕੱਠਾ ਕੇ ਆਪਣਾ ਸਮਰਥਨ ਦਿੱਤਾ ਲੋਕ ਇਨਸਾਫ ਮੰਚ ਵੱਲੋਂ ਨੇਰ ਪ੍ਰਸ਼ੰਦਾ ਫਲੋਰ ਮਾਸਟਰ ਹੰਸਰਾਜ ਐਡਵੋਕੇਟ ਸੰਦੀਪ ਕੁਮਾਰ ਪੋਰਾ ਡਾਕਟਰ ਸੰਦੀਪ ਕੁਮਾਰ 라ਟੀ ਮੈਂਸਨਪੁਰ ਡਾਕਟਰ ਸ਼ੋਕ ਕੁਮਾਰ ਹਨੀ ਸੰਤੋਖ ਪੋਰਾ RAMJIDAS ਗੰਨਾਪਿੰਡ ਰਾਜਵਿੰਦਰ ਸਿੰਘ ਮਠੱਡਾ ਸਤਬੋਧ ਰਵੀ ਕੁਲੇਰ ਸਰਪੰਜੀਤ ਸਾਫਾ ਸਰਵੰਤਿ RAMGAR ਆਵੰਤਰ ਕਪੋਤਿਆਨ ਨਰਮਦੁਰਜਨ ਨਾਦੀਕਾ ਕੋ ਨੇ ਆਪਣੇ ਸੰਮਾਨਨ ਸਾਹ ਹੀ ਸੋਚ ਦਿੱਤਾ ਕਿ ਇਹ ਲੜਾਈ ਹੱਕਾਂ ਲਈ ਹੈ ਤੇ ਹਰੇਕ ਪਾਸੇ ਸਹਿਯੋਗ ਮਿਲ ਰਿਹਾ ਹੈ ਇਸ ਮੌਕੇ ਹੋਰ ਆਕਰ ਮਾਸਟਰ ਰਚਮਿੰਦਰ ਲੁਧਿਆਣਾ ਰਾਹੁਲ ਕੌੜੀ ਮੱਕਰ ਜਗਤਪੁਰ ਗੁਰਮੀਲ ਮਠੱਡਾ ਸੋਟੀ ਰਾਮ ਕਤਪੜੋ ਕਸ਼ਮੀਰੀ ਲਾਲ ਬੀਬੀ ਕੁਸ਼ਲਿਆ ਸੋਮਾ ਰਾਣੀ ਕਾਂਤਾ ਦੇਵੀ ਸ਼ਰਤਲਾ ਤੇ ਸ੍ਰਿੰਦਰ ਕੋਰਾ ਦੀ ਦੀਵੀ ਹਾਜ਼ਰੀ ਦਰਜ ਕੀਤੀ ਗਈ ਇਹ ਸੀ ਪੱਤਰਕਾਰ ਰਮਨ ਮਾਹੀਆ ਤੇ ਆਸ਼ਪੀਤ ਫਲੋਰ ਵੱਲੋਂ ਲੋਕ ਪਾਏਗਾ ਪੰਜਾਬੀ ਚੈਨਲ ਇਸ ਖਾਸ ਰਿਪੋਰਟ ਸਾਡੇ ਚੈਨਲ ਨੂੰ ਲਾਈਕ ਕਰੋ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਜੋ ਅਜਿਹੇ ਹੱਕ ਦੀਆਂ ਵਾਜਾ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੀਡੀਪੀਓ ਖਲੋਰ ਮੁਰਦਾਬਾਦ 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 ਪੀਡੀਪੀਓ ਖਲੋਰ ਮੁਰਦਾਬਾਦ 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 ਗੰਦੇ ਪਾਣੀ ਦਾ ਨਿਕਾਸ ਕਰੋ ਨਿਕਾਸ ਕਰੋ ਨਿਕਾਸ ਕਰੋ ਗੰਦੇ ਪਾਣੀ ਦਾ ਨਿਕਾਸ ਕਰੋ ਨਿਕਾਸ ਕਰੋ ਨਿਕਾਸ ਕਰੋ ਬੀਡੀਪੀਓ ਫਲੋਰ ਮੁਰਦਾਬਾਦ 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 ਬੀਡੀਪੀਓ ਫਲੋਰ ਮੁਰਦਾਬਾਦ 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 ਬੀਡੀਪੀਓ ਨੂੰ ਚਲਦਾ ਕਰੋ ਚਲਦਾ ਕਰੋ ਚਲਦਾ ਕਰੋ ਬੀਡੀਪੀਓ ਫਲੋਰ ਨੂੰ ਚਲਦਾ ਕਰੋ ਚਲਦਾ ਕਰੋ ਚਲਦਾ ਕਰੋ ਬੀਡੀਪੀਓ ਫਲੋਰ ਨੂੰ ਚਲਦਾ ਕਰੋ ਚਲਦਾ ਕਰੋ ਅੱਜ ਲੋਕ ਸਭਾ ਮંચ ਵੱਲੋਂ ਅਸੀਂ ਜਿਹੜਾ ਧਰਨਾ ਲਾਇਆ ਆ ਉਹ ਅੱਜ 7 ਦਿਨਾਂ ਵਿੱਚ ਚਲੇ ਗਿਆ ਆ ਜਿਹੜਾ ਪਾਣੀ ਗੰਦੇ ਦਾ ਮਸਲਾ ਆ ਜਿਹੜਾ ਮਈਆ ਦਰਬਾਰ ਤੇ ਸਕੀਟ ਦੇ ਸਾਹਮਣੇ ਖੜਦਾ ਆ ਲੰਮੇ ਸਮੇਂ ਤੋਂ ਲਗਭਗ 4 ਸਾਲਾਂ ਤੋਂ ਜਿਹੜਾ ਪਾਣੀ ਗੰਦਾ ਉੱਥੇ ਖੜਿਆ ਜਿਹੜੇ ਪੀਡੀਪੀਓ ਮੈਡਮ ਆ ਉਹ ਕੋਈ ਵੀ ਇਹਦਾ ਹੱਲ ਨਹੀਂ ਕਰ ਰਹੇ ਇਸ ਕਰਕੇ ਜਿਹੜਾ ਪਹਿਲਾਂ ਵੀ ਧਰਨਾ ਲਾਇਆ ਸੀ ਉਹਦੇ ਵਿੱਚ ਵਿਸ਼ਵਾਸ ਵੀ ਦਵਾਇਆ ਕੰਮ ਵੀ ਸ਼ੁਰੂ ਕਰ ਦਿੱਤਾ ਸੀ ਪਰ ਕੰਮ ਅਸਲੇ ਨਹੀਂ ਚੜਿਆ ਉਸ ਤੋਂ ਬਾਅਦ 1.5-2 ਮਹੀਨਿਆਂ ਬਾਅਦ ਫੇਰ ਪੱਕਾ ਧਰਨਾ ਜਿਹੜਾ ਇਹ ਐਲਾਨ ਕਰਕੇ ਲੱਗਾ ਆ ਇਸ ਕਰਕੇ ਸਾਡੇ ਕੋਲ ਅੱਜ ਮਜ਼ਦੂਰ ਯੂਨੀਅਨ ਦੇ ਆਗੂ ਆਏ ਆ ਜਰਨਲ ਮਜ਼ਦੂਰ ਯੂਨੀਅਨ ਦੇ ਆਗੂ ਜ਼ਿਲ੍ਹੇ ਦੇ ਸਕੱਤਰ ਆ ਰਬੋਤਾ ਜੀ ਜ਼ਿਲ੍ਹੇ ਦੇ ਪ੍ਰਧਾਨ ਆ ਸਾਡੇ ਸਿਕੰਦਰ ਸਿੰਘ ਜੀ ਇਹ ਆਏ ਆ ਹਮੈਤ ਦੇ ਲਈ ਅਸੀਂ ਇਹਨਾਂ ਦਾ ਜੀ ਆਇਆਂ ਕਹਿੰਦੇ ਆ ਧੰਨਵਾਦ ਕਰਦੇ ਆ ਹਮੈਤ ਲਈ ਹੱਟ ਕੋ ਪਹੁੰਚੇ ਆ ਜਦੋਂ ਵੀ ਕੋਈ ਵੱਡਾ ਇਕੱਠ ਕਰਨਾ ਤੇ ਇਹ ਵੱਡੀ ਗੰਢੀ ਦੇ ਵਿੱਚ ਮਜ਼ਦੂਰ ਸਾਥੀਆਂ ਨੂੰ ਸਾਡੇ ਕੋਲ ਪੱਠਾ ਮਜ਼ਦੂਰ ਯੂਨੀਅਨ ਦੇ ਵੀ ਆਏ ਹੋਇਆ ਸਾਥੀ ਉਹ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਨੀਰ ਕੁਮਾਰ ਜੀ ਆਏ ਹੋਏ ਪੱਠਾ ਮਜ਼ਦੂਰ ਜੂਨੀਅਨ ਤੇ ਉਹ ਵੀ ਅੱਗ ਕਲਵਰ ਕਰਨਗੇ ਮੈਂ ਬੇਇੱਜ਼ਤੀ ਕਰੂੰਗਾ ਪ੍ਰਧਾਨ ਜੀ ਸਿਕੰਦਰ ਜੀ ਤੁਹਾਡਾ ਨਾਲ ਸਾਂਝੀ ਹਾਂਜੀ ਪ੍ਰਧਾਨ ਜੀ ਤੋਂ ਜਿਹੜਾ ਅੱਜ ਲੋਕ ਇਨਸਾਫ ਲੋ ਲੋ ਜਿਹੜਾ ਇੱਥੇ ਧਰਨਾ ਲਗਾਇਆ ਗਿਆ ਆ ਲੋਕ ਇਨਸਾਫ ਜਿਹੜਾ ਮੰਚ ਆ ਜਿਹੜਾ ਮਈਆ ਦੇ ਜਿਹੜੀ ਜਾਂਦੀ ਪਈ ਆ ਛੜਕ ਉਹਦੇ ਜਿੱਥੇ ਪਾਣੀ ਖੜਾ ਹੁੰਦਾ ਆ ਆਲੇ ਦੁਆਲੇ ਗੰਦਗੀ ਫੈਲੀ ਹੋਈ ਆ ਜਿਸ ਤਰ੍ਹਾਂ ਪਹਿਲਾਂ ਵੀ ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਹੁਣ ਦੀ ਵੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਿਲੇ ਵੀ ਉਥੇ ਜਿਹੜਾ ਵੀਡੀਓ ਨੇ ਪਹਿਲਾਂ ਵੀ ਇਨਸਾਫ ਦਵਾਇਆ ਸਰਕਾਰਾਂ ਵੀ ਕਹਿੰਦੀਆਂ ਵੀ ਇਹ ਜਿਹੜਾ ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ ਪਰ ਉਹ ਇਨਸਾਫ ਜਿਹੜਾ ਨਹੀਂ ਮਿਲਿਆ ਉਥੇ ਜਿਹੜਾ ਕੰਮ ਚੱਲ ਕੇ ਬੰਦ ਹੋ ਗਿਆ ਜਿਹੜਾ ਉਥੇ ਦਾ ਪਾਣੀ ਦਾ ਨਿਕਾਸ ਸੀਗਾ ਉਹ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਨਹੀਂ ਜਿਹੜਾ ਨਿਕਲਿਆ ਇਸ ਕਰਕੇ ਜਿਹੜਾ ਦੁਬਾਰਾ ਇੱਥੇ ਅੱਜ ਜਿਹੜਾ ਲੋਕ ਇਨਸਾਫ ਮੋਟਾ ਜਿਹੜਾ ਧਰਨਾ ਲਗਾਇਆ ਗਿਆ ਇੱਥੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਦੇਖੋ ਸਰਕਾਰ ਵੱਡ-ਵਡੇ ਪੋਸਟਰ ਲਵਾਉਂਦੀ ਆ ਕਿ ਇਹ ਜਿਹੜਾ ਸਫਾਈ ਦਾ ਜਿਹੜਾ ਆ ਬਹੁਤ ਪ੍ਰਬੰਧ ਕੀਤਾ ਆ ਅਸੀਂ ਸਾਡੇ ਰਾਜ ਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ ਪਰ ਗਰਾਊਂਡ ਲੈਵਲ ਤੇ ਕੀ ਆ ਪੂਰੀ ਤਰ੍ਹਾਂ ਲੋਕਾਂ ਨੂੰ ਸੇਵਾ ਸੂਪਤ ਦੇਣ ਦੇ ਵਿੱਚ ਜਿਹੜੀਆਂ ਸਰਕਾਰ ਆ ਜਿਹੜੀ ਕਹਿੰਦੀ ਕਿ ਅਸੀਂ ਲੋਕਾਂ ਨੂੰ ਨਿصاف ਦਿਵਾਉਣਾ ਆ ਪਰ ਉਹਦੇ ਵਿੱਚ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਉਹ ਫੇਲ ਹੋਈ ਅੱਜ ਜਿਹੜੇ ਇੱਥੇ ਲੋਕ ਮਜ਼ਦੂਰ ਤੇ ਕਿਸਾਨ ਜਿਹੜੇ ਸੜਕਾਂ ਦੇ ਉੱਤੇ ਰੋਲ ਰਹੇ ਆ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੀ ਹੈਗੀ ਤੇ ਅੱਜ ਇੱਥੇ ਜਿਹੜਾ ਵੀਡੀਓ ਫਲੋਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ ਆ ਜੇ ਪਾਣੀ ਦਾ ਗੰਦੇ ਪਾਣੀ ਦਾ ਨਿਕਾਸ ਨਾ ਕੀਤਾ ਗਿਆ ਜੇ ਉਹ ਸੜਕ ਨੂੰ ਉੱਚਾ ਕਰਕੇ ਜਿਹੜਾ ਉਹਦਾ ਪਾਣੀ ਦਾ ਨਿਕਾਸ ਨਾ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਜਿਹੜਾ ਉਹਦਾ ਨਿਸ਼ਾਪਾ ਆ ਉਹ ਬਹੁਤ ਪਿਉਰੀ ਤੌਰ ਤੇ ਜਿਹੜਾ ਭੁਗਤਣਾ ਪਊਗਾ ਇਸ ਕਰਕੇ ਜਿਹੜਾ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਨਰਲ ਮਜ਼ਦੂਰ ਯੂਨੀਅਨ ਨਾਲੋਂ ਪਿਛਵਾੜ ਤੋਂ ਆਉਣੇ ਆ ਕਿ ਜਿੱਦਾਂ ਦਾ ਵੀ ਲੋਕਨਸਾਬ ਮੋਰਚਾ ਫੈਸਲਾ ਕਰੂਗਾ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਚੱਲਾਂਗੇ ਧੰਨਵਾਦ ਜਿੱਤ ਲੜਦੇ ਲੋਕਾਂ ਹਾਂਜੀ ਅੱਜ ਦੇ ਲੋਕ ਇਨਸਾਫ ਮੰਚ ਦੇ ਦਰਨੇ ਤੇ ਵਿੱਚ ਸ਼ਮੂਲੀਅਤ ਦੇਣ ਲਈ ਅਸੀਂ ਪੰਜਾਬ ਪੱਠਾ ਵਰਤੇ ਜੀ ਉਹਨਾਂ ਦੇ ਟੈਕਸ ਵੱਲੋਂ ਅੱਜ ਲੋਕਾਂਰ ਵੀਡੀਓ ਦਖਤਰ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਕਿਉਂਕਿ ਇਹ ਜਿਹੜਾ ਮਸਲਾ ਹੈਗਾ ਵਾ ਜਿਹੜਾ ਮਈਆ ਭਗਵਾਨ ਦੀ ਜਿਹੜੀ ਸਰਕਾਰ ਦੀ ਜਿਹੜੀ ਜਗਾ ਵਾ ਉਹ ਬਹੁਤ ਪ੍ਰਾਚੀਨ ਹੈਗੀ ਆ ਔਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਨੇ ਆ ਕਿ ਇਹ ਬਹੁਤ ਪੁਰਾਣੀ ਪ੍ਰਾਚੀਨ ਜਗਾ ਵਾ ਤੇ ਇਹਦੇ ਲੱਖਾਂ ਹਜ਼ਾਰਾਂ ਨਹੀਂ ਲੱਖਾਂ ਜਿਹੜੇ ਸਮਰਥਕ ਹੈਗੇ ਆ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਕਿ ਇਸ ਮਸਲੇ ਵੱਲ ਦੇ ਜਲਦੋਂ ਜਲਦ ਧਿਆਨ ਦਿੱਤਾ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਆ ਕਤਾਰ ਬਹੁਤ ਲੰਬੀ ਹੋ ਜਾਣੀ ਆ ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦੋਂ ਜਲਦ ਜਿਹੜਾ ਵਾ ਇਹ ਜਿਹੜਾ ਮੁੱਦਾ ਵਾ ਫਲੋਰ ਵਾਲਾ ਉਹਤੇ ਜਿਹੜਾ ਹੈਗਾ ਵਾ ਆਪਣੇ ਦੇਖ ਰੱਖ ਦੇ ਵਿੱਚ ਜਲਦੀ ਤੋਂ ਜਲਦੀ ਇਹ ਇਹ ਜਿਹੜਾ ਮਸਲਾ ਸੁਲਝਾਇਆ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਭਰ ਤੋਂ ਪੰਜਾਬ ਭਰ ਤੋਂ ਲੋਕ ਜਿਹੜੇ ਆ ਕੇ ਫਲੋਰ ਦੇ ਜਿਹੜਾ ਮਸਲਾ ਆਏਗਾ ਵਾ ਉਹਤੇ ਬਹੁਤ ਵੱਡਾ ਇਕੱਠ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ कि ਜਲਦੋ ਜਲ ਜਿਹੜਾ ਵਾ ਮਈਆ ਭਗਵਾਨ ਵਾਲਾ ਜਿਹੜਾ ਸਰਕਾਰ ਦਾ ਜਿਹੜਾ ਉਹ ਡੇਰਾ ਵਾਲਾ ਮਸਲਾ ਹੈਗਾ ਪਾਣੀ ਵਾਲਾ ਗੰਦੇ ਵਾਲਾ ਉਹਨੂੰ ਜਲਦੋ ਜਲ ਹੱਲ ਕਰਨਾ ਚਾਹੀਦਾ ਔਰ ਜਿਹੜੀ ਆ ਜਿਹੜੀ ਫਲੋਰਮ ਵੀਡੀਓ ਮੈਡਮ ਹੈਗੀ ਆ ਉਹਦੀ ਬਹੁਤ ਜਿਹੜੀ ਨਲਾਕੀ ਆ ਕਿ ਅੱਜ 6ਵੇਂ 7ਵੇਂ ਦਿਨ ਹੋ ਗਿਆ ਜਿਹੜੇ ਲੋਕ ਇਨਸਾਫ ਮੰਚ ਦੇ ਜਿਹੜੇ ਆਗੂ ਆ ਉਹ ਇਥੇ ਰੇਨ ਰਾਤ ਦਾ ਧਰਨਾ ਲਾ ਕੇ ਬੈਠੇ ਆ ਤੇ ਇਹਨੂੰ ਜਲਦੋ ਜਲ ਸਸਪੈਂਡ ਕਰਕੇ ਇੱਕ ਚੰਗਾ ਕਾਬਿਲ ਅਫਸਰ ਇਥੇ ਬਿਠਾ ਕੇ ਤੇ ਇਹ ਜਿਹੜਾ ਮਸਲਾ ਫਲੋਰ ਦਾ ਇਹਨੂੰ ਹੱਲ ਕੀਤਾ ਜਾਵੇ ਇਨਾਂ ਹੀ ਸ਼ਬਦਾਂ ਨਾਲ ਜੈ ਜਨਤਾ ਜੈ ਸੰਘਰਸ਼ ntar